ਮੁਹਾਲੀ ਦੇ ਪਿੰਡ ਨਵਾਂਸ਼ਹਿਰ ਬਡਾਲਾ ਵਿਖੇ ਜਨਤਕ ਸਹਿਯੋਗ ਨਾਲ 30 ਲੱਖ ਰੁਪਏ ਦੀ ਲਾਗਤ ਨਾਲ ਨਵੇਂ ਬਣੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਉਦਘਾਟਨੀ ਸਮਾਰੋਹ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਆਪਣਾ ਪ੍ਰੋਗਰਾਮ ਰੱਦ ਕਰਨ ਸੰਬੰਧੀ ਸਾਬਕਾ ਸੰਸਦ ਮੈਂਬਰ ਅਤੇ ਸੀਨੀਅਰ ਰਾਸ਼ਟਰੀ ਭਾਜਪਾ ਆਗੂ ਅਵਿਨਾਸ਼ ਰਾਏ ਖੰਨਾ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਸਿੱਖਿਆ ਵਰਗੀਆਂ ਬੁਨਿਆਦੀ ਸਹੂਲਤਾਂ ਅਤੇ ਆਪ ਸਰਕਾਰ ਦੀ ਸਿੱਖਿਆ ਤੇ ਰਾਜਨੀਤੀ ਕਰਨ ਦੀ ਨੀਅਤ ਤੇ ਦੁੱਖ ਪ੍ਰਗਟਾਇਆ।
ਅਸੀਂ ਆਏ ਤਾਂ ਸੀਗੇ ਇੱਕ ਸਕੂਲ ਦੇ ਬਿਲਡਿੰਗ ਦਾ ਉਦਘਾਟਨ ਕਰਨ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਸਰਕਾਰ ਨੇ ਜਿਹੜੀ ਬਿਲਡਿੰਗ ਗੀਗਾ ਜੀ ਦੇ ਪਰਿਵਾਰ ਨੇ, ਦੋਸਤਾਂ ਮਿੱਤਰਾਂ ਨੇ ਮਿਲ ਕੇ 30 ਲੱਖ ਰੁਪਏ ਲਾ ਕੇ ਸਕੂਲ ਦੀ ਬਿਲਡਿੰਗ ਬਣਾਈ ਸੀ, ਉਸ ਦਾ ਸਕੂਲ ਦੇ ਵਿੱਚ ਉਦਘਾਟਨ ਦਾ ਕੀ ਕਰਨਾ ਆ, ਗੇਟ ਹੀ ਬੰਦ ਕਰਕੇ ਉਹਨਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਮੰਦਰ 'ਚ ਕਰਨਾ ਪਿਆ। ਤੇ ਇਹ ਨਵਾਂ ਸ਼ਹਿਰ ਬਡਾਲਾ ਦੇ ਵਿੱਚ ਅਸੀਂ ਬੈਠੇ ਹਾਂ। ਗਿੱਗਾ ਜੀ ਦਾ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਦੇ ਦਿਮਾਗ 'ਚ ਇੱਕ ਸੋਝੀ ਆਈ ਕਿ ਜਿਹੜੀਆਂ ਚਾਰ ਪੀੜ੍ਹੀਆਂ ਉਹਨਾਂ ਦੀਆਂ ਸਕੂਲ 'ਚੋਂ ਪੜ੍ਹੀਆਂ, ਪੜਦਾਦਾ ਜੀ, ਦਾਦਾ ਜੀ, ਉਹਨਾਂ ਦੇ ਪਿਤਾ ਜੀ, ਉਹ ਖੁਦ, ਉਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਜਿਹੜੇ ਬੱਚੇ ਨੇ ਉਹ ਭੁੰਜੇ ਬੈਠਦੇ ਨੇ। ਬਿਲਡਿੰਗ
ਜ਼ਿਲ੍ਹਾ ਬਰਨਾਲਾ।